ਆਪਣੇ ਕਈ ਹਿੱਟ ਗੀਤਾਂ ਰਾਹੀਂ ਚਰਚਾ ਵਿੱਚ ਆਏ ਪੰਜਾਬੀ ਗਾਇਕ ਤੇ ਗੀਤਕਾਰ Shree Brar ਨੇ ਹਾਲ ਹੀ ਵਿੱਚ ਇੱਕ ਨਵੀਂ ਗੱਡੀ ਲਈ ਹੈ ਤੇ ਇਹ ਖੁਸ਼ੀ ਆਪਣੇ ਫੈਨਸ ਨਾਲ ਸਾਂਝੀ ਕਰਦਿਆਂ Shree Brar ਨੇ ਇੱਕ ਪੋਸਟ ਪਾ ਕੇ ਫੈਨਸ ਦਾ ਧੰਨਵਾਦ ਕੀਤਾ ਹੈ। ਕਰੋੜਾਂ ਦੀ ਲਗਜ਼ਰੀ ਕਾਰ ਖਰੀਦਣ ਤੋਂ ਬਾਅਦ Shree Brar ਨੇ ਕਾਰ ਦੀਆਂ ਤਸਵੀਰਾਂ ਨਾਲ ਇੱਕ ਪੋਸਟ ਸਾਂਝੀ ਕਰਦਿਆਂ ਲਿਖਿਆ, ਮਿਡਲ ਕਲਾਸ ਤੋਂ ਲੈ ਕੇ ਫਸਟ ਕਲਾਸ ਤੱਕ ਇਹ ਬੈਂਟਲੇ ਸਿਰਫ ਇੱਕ ਕਾਰ ਨਹੀਂ ਹੈ, ਇਹ ਇਸ ਗੱਲ ਦਾ ਸਬੂਤ ਹੈ ਕਿ ਸਖਤ ਮਿਹਨਤ ਰੰਗ ਲਿਆਉਂਦੀ ਹੈ। ਇਸ ਦੇ ਨਾਲ ਹੀ Shree Brar ਲਿਖਦੇ ਹਨ, ਇੱਥੋਂ ਤੱਕ ਮੈਨੂੰ ਤੁਸੀਂ ਲੈ ਕੇ ਆਏ ਹੋ ਤੇ ਮੈਂ ਤੁਹਾਡੇ ਪਿਆਰ ਦਾ ਦੇਣ ਕਿਤੇ ਵੀ ਨਹੀਂ ਦੇ ਸਕਦਾ। ਮੈਂ ਮੇਰੇ ਵਾਂਗੂ ਅੱਖਾਂ ਵਿੱਚ ਸੁਪਨੇ ਲਈ ਬੈਠਾ ਹਰ ਮਿਡਲ ਕਲਾਸ ਵੀਰ ਭੈਣ ਨੂੰ ਦੱਸਣਾ ਚਾਹੂੰਗਾ ਕਿ ਜ਼ਿੰਦਗੀ ਵਿੱਚ ਬੁਰੇ ਤੋਂ ਬੁਰਾ ਸਮਾਂ ਆਊਗਾ, ਲੋਕ ਤੁਹਾਨੂੰ ਸੁੱਟਣ ਦੀ ਕੋਸ਼ਿਸ਼ ਵੀ ਕਰਨਗੇ, ਹਾਲਾਤ ਤੁਹਾਨੂੰ ਤੋੜਨ ਦੀ ਕੋਸ਼ਿਸ਼ ਵੀ ਕਰਨਗੇ। ਜੇ ਤੁਸੀਂ ਅੜੇ ਰਹੇ ਤਾਂ ਤੁਹਾਡੇ ਸਫ਼ਰ ਦਾ ਐਂਡ ਬੜਾ ਹਸੀਨ ਰਹੂਗਾ। ਵਾਹਿਗੁਰੂ ਤੁਹਾਨੂੰ ਸਭ ਨੂੰ ਸਾਰੀਆਂ ਖੁਸ਼ੀਆਂ ਦੇ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।